ਕਿ 25 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ, ਉਹ ਇਸ ਤਰੀਕੇ ਦਾ ਪ੍ਰੋਗਰਾਮ ਹੈ ਕਿਉਂਕਿ ਜਿਹੜੀਆਂ ਪਿਛਲੇ ਅੰਦੋਲਨ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ, ਜਿਵੇਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ ਮੁਕਤੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਇਹ ਸਾਰੀਆਂ ਮੰਗਾਂ ਨੂੰ ਲੈ ਕੇ, ਨਾਲ ਦੀ ਨਾਲ ਲੈਂਡ ਐਕੁਜੀਸ਼ਨ ਐਕਟ ਦੇ ਰਾਹੀਂ ਜਿਸ ਤਰੀਕੇ ਨਾਲ ਪੂਰੇ ਦੇਸ਼ ਦੇ ਅੰਦਰ ਕਿਸਾਨਾਂ ਦੇ ਵਿੱਚ ਹਾਹਾਕਾਰ ਦਾ ਮਾਹੌਲ ਬਣਿਆ ਹੋਇਆ, ਇਹਨਾਂ ਨੂੰ ਲੈ ਕੇ, ਔਰ ਨਾਲ ਤੁਸੀਂ ਇਹ ਗੱਲ ਹੋਰ ਦੇਖ ਰਹੇ ਹੋ ਕਿ ਭਾਰਤ ਸਰਕਾਰ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਹੈ। ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਆ, ਉਹ ਪੂਰੇ ਕਿਸਾਨੀ ਨੂੰ ਤਹਿਸ ਨਹਿਸ ਕਰੇਗਾ, ਸਹਾਇਕ ਧੰਦਿਆਂ ਨੂੰ ਤਹਿਸ ਨਹਿਸ ਕਰੇਗਾ ਔਰ ਉਹਦੇ ਨਾਲ ਦੀ ਨਾਲ ਆਮ ਪਬਲਿਕ ਨੂੰ, ਕਿਉਂਕਿ ਜਿਹੜੇ ਬਾਹਰ ਤੋਂ ਪ੍ਰੋਡਕਟ ਆਉਣੇ ਆ, ਜਿਵੇਂ ਮੱਕਾ ਆਉਣਾ ਹੈ ਜਾਂ ਸੋਇਆਬੀਨ ਆਉਣਾ ਹੈ, ਇਹ ਜੀਐਮ ਕ੍ਰੌਪਸ ਆਉਣੀਆਂ ਨੇ ਔਰ ਜੀਐਮ ਕ੍ਰੌਪਸ ਨੇ ਜਿਹੜੀਆਂ, ਉਹਨੂੰ ਸਮਝਣ ਦੀ ਲੋੜ ਹੈ, ਇਕੱਲੇ ਕਿਸਾਨਾਂ ਨੂੰ ਪ੍ਰਭਾਵਿਤ ਨਹੀਂ ਕਰਨਗੀਆਂ ਇਹ, ਇਹ ਹਰ ਵਿਅਕਤੀ ਨੂੰ ਪ੍ਰਭਾਵਿਤ ਕਰਨਗੀਆਂ ਜਿਨ੍ਹਾਂ ਨੇ ਉਹਨਾਂ ਦੇ ਮੱਕੇ ਦੇ ਜਾਂ ਉਸ ਸੋਇਆਬੀਨ ਦੇ ਬਣੇ ਹੋਏ ਪ੍ਰੋਡਕਟ ਖਾਣੇ ਨੇ। ਇਹ ਸਭ ਨੂੰ ਇਫੈਕਟ ਕਰਨਗੀਆਂ। ਅਗਲੀ ਗੱਲ, ਹੁਣ ਅਮਰੀਕਾ ਦੇ ਵਿੱਚੋਂ ਦੁੱਧ ਆਉਣਾ ਹੈ ਜਾਂ ਦੁੱਧ ਦੇ ਪ੍ਰੋਡਕਟ ਆਉਣੇ ਨੇ, ਪਨੀਰ ਆਉਣਾ, ਮੱਖਣ ਆਉਣਾ ਹੈ। ਹੁਣ ਇੱਕ ਜੇ ਦੇਖਿਆ ਜਾਵੇ, ਇੰਡੀਆ ਜਿਹੜਾ ਇਹ ਇੱਕ ਧਾਰਮਿਕ ਵਿਚਾਰਾਂ ਵਾਲਾ ਮੁਲਕ ਹੈ ਔਰ ਅਮਰੀਕਾ ਦੇ ਵਿੱਚ ਜਿਹੜੀ ਗਊਆਂ ਨੂੰ ਖੁਰਾਕ ਦਿੱਤੀ ਜਾਂਦੀ ਹੈ, ਉਹ ਲਗਭਗ ਮਤਲਬ ਵੱਡੀ ਗਿਣਤੀ ਹੈ ਜਿਹੜੀ ਉਹ ਸ਼ਾਕਾਹਾਰੀ ਨਹੀਂ ਹੁੰਦੀ, ਉਹ ਤਕਰੀਬਨ ਮਾਸਾਹਾਰੀ ਹੁੰਦੀ ਹੈ। ਤਾਂ ਇਹਦਾ ਮਤਲਬ ਲੋਕਾਂ ਦੇ ਤੇ ਧਰਮ ਦੇ ਨਾਲ ਵੀ ਇੱਕ ਤਰ੍ਹਾਂ ਦਾ ਮਜ਼ਾਕ ਤੇ ਖਿਲਵਾੜ ਹੋਣਾ। ਇਹ ਗੱਲਾਂ ਨੂੰ ਮਤਲਬ ਸਮਝਣ ਦੀ ਬਹੁਤ ਵੱਡੀ ਪੱਧਰ ਦੇ ਉੱਤੇ ਲੋੜ ਹੈ। ਇੱਕ ਤਾਂ ਇਹਨਾਂ ਗੱਲਾਂ ਨੂੰ ਲੈ ਕੇ, ਨਾਲ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਵਿੱਚ ਇਸ ਅੰਦੋਲਨ ਦੇ ਦੌਰਾਨ, ਪਿਛਲੇ ਅੰਦੋਲਨ ਦੇ ਔਰ ਯੂਪੀ ਦੇ ਅੰਦਰ ਜਿਸ ਤਰੀਕੇ ਨਾਲ ਕਿਸਾਨਾਂ ਦਾ ਸਾਡਿਆਂ ਦਾ ਘਾਣ ਹੋਇਆ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪਿਛਲੇ ਕੇਸ ਵਾਪਸ ਕਰਾਉਣ ਲਈ, ਹੁਣ ਵਾਲੇ ਅੰਦੋਲਨ ਦੇ ਕੇਸ ਵਾਪਸ ਕਰਾਉਣ ਲਈ ਇੱਕ ਦਿਨ ਦਾ ਪ੍ਰੋਗਰਾਮ ਅਸੀਂ ਪਿਛਲੇ ਸਮੇਂ ਦੇ ਵਿੱਚ ਸਾਡੀ ਇੱਕ ਮੀਟਿੰਗ ਹੋਈ ਹੈ ਬੰਗਲੌਰ ਦੇ ਅੰਦਰ। ਉਸ ਮੀਟਿੰਗ ਦੇ ਵਿੱਚੋਂ ਇਹ ਫੈਸਲਾ ਲਿਆ ਗਿਆ ਕਿ ਵੀ ਅਸੀਂ 25 ਅਗਸਤ ਨੂੰ ਪੂਰੇ ਭਾਰਤ ਦੇ ਵਿੱਚੋਂ, ਦੱਖਣੀ ਭਾਰਤ, ਉੱਤਰੀ ਭਾਰਤ, ਪੂਰਬੀ, ਪੱਛਮੀ ਭਾਰਤ, ਮੱਧ ਭਾਰਤ, ਸਾਰਿਆਂ ਤੋਂ ਅਸੀਂ ਆਪਦੇ ਮਤਲਬ ਲੋਕਾਂ ਨੂੰ ਇਹਦੇ ਵਿੱਚ ਸ਼ਮੂਲੀਅਤ ਕਰਾਵਾਂਗੇ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਤੁਸੀਂ ਦੇਖੋਗੇ 25 ਤਰੀਕ ਨੂੰ ਆਪਦੀ ਗੱਲ ਰੱਖਣ ਦੇ ਲਈ ਦਿੱਲੀ ਦੇ ਵਿੱਚ ਹਾਜ਼ਰੀ ਭਰਨਗੇ, ਤੁਹਾਡੇ ਅੱਖਾਂ ਦੇ ਸਾਹਮਣੇ ਹੋਏਗਾ। ਇਹ ਸਾਡਾ ਪ੍ਰੋਗਰਾਮ ਮਤਲਬ ਇਸ ਗੱਲ ਨੂੰ ਲੈ ਕੇ ਹੈ ਔਰ ਉਹ ਇੱਕ ਦਿਨ ਦਾ ਪ੍ਰੋਗਰਾਮ ਹੈ ਔਰ ਪੂਰੀ ਤਰ੍ਹਾਂ ਮਤਲਬ ਪੀਸਫੁਲੀ ਪ੍ਰੋਟੈਸਟ ਕਰਨ ਦਾ ਸਾਡਾ ਪ੍ਰੋਗਰਾਮ ਬਣਿਆ ਹੋਇਆ ਹੈ।
ਜੀ ਡੱਲੇਵਾਲ ਸਾਹਿਬ, ਇੱਕ ਮੁੱਖ ਮੰਤਰੀ ਪੰਜਾਬ ਵੱਲੋਂ ਬਿਆਨ ਆਉਂਦਾ ਹੈ ਕਿ ਉਹ ਕਹਿੰਦੇ ਨੇ ਕਿ ਕਿਸਾਨ ਉਹ ਹੈ ਜਿਹੜਾ ਖੇਤਾਂ ਵਿੱਚ ਕੰਮ ਕਰਦਾ ਹੈ, ਤੇ ਜਿਹੜੇ ਪ੍ਰਧਾਨ ਨੇ ਇਹਨਾਂ ਨੂੰ ਪੁੱਛੋ ਕਿ ਅਖੀਰਲੀ ਵਾਰ ਖੇਤਾਂ 'ਚ ਗੇੜਾ ਕਦੋਂ ਮਾਰਿਆ ਸੀ?
ਦੇਖੋ, ਮੈਂ ਕਹੂੰਗਾ ਕਿ ਇਹਦੇ ਦੂਸਰੇ ਪਾਸੇ ਸਵਾਲ ਸਾਡਾ ਪਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਤੇ ਇਹ ਹੈ ਕਿ ਬਈ ਤੂੰ ਸਾਨੂੰ ਇਹ ਦੱਸ, ਜੇਕਰ ਅਸੀਂ ਕਿਸਾਨ ਨਹੀਂ, ਅਸੀਂ ਫਰਾਡ ਕਰਨ ਵਾਲੇ ਲੋਕ ਹਾਂ, ਤਾਂ ਤੂੰ ਫਿਰ ਸਾਡੇ ਧਰਨਿਆਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਕਾਹਦੇ ਲਈ ਆਉਂਦੇ ਰਹੇ? ਮੈਂ ਅਨੇਕਾਂ ਵਾਰ ਦੇ ਅਜਿਹੇ ਮੁੱਖ ਮੰਤਰੀ ਦੇ ਭਗਵੰਤ ਮਾਨ ਦੀਆਂ ਵੀਡੀਓਜ਼, ਉਹਨਾਂ ਨੂੰ ਵਿੱਚ ਬੈਠਿਆਂ ਦੀ ਫੋਟੋ, ਇਹਨਾਂ ਦੇ ਅਮਨ ਅਰੋੜੇ ਦੀ ਫੋਟੋ, ਟੋਟਲ ਜਿੰਨੇ ਇਹਨਾਂ ਦੇ ਅੱਜ ਦੇ ਐਮਐਲਏ ਨੇ, ਉਹਨਾਂ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਉਹ ਐਮਐਲਏ ਨੇ ਜਿਹੜੇ ਸਾਡੇ ਧਰਨਿਆਂ ਮੁਜ਼ਾਹਰਿਆਂ 'ਚੋਂ ਬੈਠਦੇ ਰਹੇ ਨੇ। ਪਰ ਮੈਂ ਇੱਕ ਬੇਨਤੀ ਕਰਾਂ, ਥੋੜ੍ਹਾ ਜਿਹਾ ਸਮਾਂ ਪਹਿਲਾਂ ਲੱਖ ਲੱਖ ਵੱਖ-ਵੱਖ ਥਾਵਾਂ ਦੇ ਉੱਤੇ ਜਿੱਦਾਂ ਇਹਨਾਂ ਦਾ ਕੇਜਰੀਵਾਲ ਅੰਦਰ ਕੀਤਾ ਗਿਆ ਹੈ, ਉਹਦੇ ਇਹਨਾਂ ਨੇ ਵੀ ਸਾਰਾ ਕੁਝ ਕਰਿਆ। ਸੋ ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਨੇ ਲੋਕ, ਉਦੋਂ ਇਹਨਾਂ ਨੂੰ ਐਂ ਲੱਗਦਾ ਵੀ ਇਹ ਧਰਨਾਕਾਰੀਆਂ ਦੀ ਅਗਰ ਸਪੋਰਟ ਕਰ ਦਿੱਤੀ ਜਾਏ ਤਾਂ ਉੱਥੋਂ ਸ਼ਾਇਦ ਹਮਦਰਦੀ ਮਿਲ ਕੇ ਵੋਟਾਂ ਮਿਲਣਗੀਆਂ। ਉਦੋਂ ਤਾਂ ਇਹਨਾਂ ਨੂੰ ਅਸੀਂ ਬਹੁਤ ਚੰਗੇ ਲੱਗਦੇ ਹਾਂ। ਜਦੋਂ ਸੱਤਾ ਤੇ ਆ ਜਾਂਦੇ ਨੇ, ਉਦੋਂ ਕਿਸਾਨ ਇਹਨਾਂ ਨੂੰ ਕਿਸਾਨ ਨਜ਼ਰ ਆਉਣੋਂ ਹਟ ਜਾਂਦੇ ਨੇ। ਇਹ ਇਕੱਲੇ ਇਹਨਾਂ ਦੇ ਨਹੀਂ, ਆਪਣੇ ਨਾਲ ਲਗਾਤਾਰ ਇਹ ਹੁੰਦਾ ਆਇਆ। ਜਦੋਂ ਅਸੀਂ 2020-21 ਦਾ ਅੰਦੋਲਨ ਲੜਿਆ, ਦਿੱਲੀ ਸਰਕਾਰ, ਦਿੱਲੀ ਤੋਂ ਸਾਡਾ ਐਗਰੀਕਲਚਰ ਮਿਨਿਸਟਰ ਰੋਜ਼ ਕਹਿੰਦਾ ਸੀ ਇਹ ਕਿਸਾਨ ਨਹੀਂ, ਔਰ ਉਹ ਤਾਂ ਜਿਹੜੇ ਆਪਦੇ ਚਹੇਤੇ ਕੁਝ ਬੰਦਿਆਂ ਦੀਆਂ ਯੂਨੀਅਨਾਂ ਬਣਾ ਕੇ ਤੀਜੇ ਕੁ ਦਿਨ ਇਹ ਖਬਰ ਜਾਰੀ ਕਰ ਦਿੰਦੇ ਸੀ ਕਿ ਅੱਜ 70 ਕਿਸਾਨ ਜਥੇਬੰਦੀਆਂ ਮਿਲੀਆਂ, ਅੱਜ 65 ਕਿਸਾਨ ਜਥੇਬੰਦੀਆਂ ਐਗਰੀਕਲਚਰ ਮਿਨਿਸਟਰ ਨੂੰ ਮਿਲੀਆਂ, ਔਰ ਉਹ ਇਹ ਕਰਦੇ ਰਹੇ ਨੇ, ਹੁਣ ਵੀ ਕਰਨਗੇ। ਸੋ ਇੱਕੋ ਰਸਤੇ ਤੇ ਚੱਲੇ ਹੋਏ ਨੇ। ਉਸ ਵੇਲੇ ਇਹ ਕਹਿੰਦਾ ਰਿਹਾ ਸਾਡਾ ਮੁੱਖ ਮੰਤਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਕਿਸਾਨ ਸਾਡੇ ਮਿੱਤਰ ਨੇ, ਕਿਸਾਨ ਸਾਡੇ ਨੇ। ਇਹ ਤੇ ਹੁਣ ਤੱਕ ਵੀ ਕਹਿੰਦੇ ਰਹੇ ਨੇ, ਖਨੌਰੀ ਬਾਰਡਰ ਤੇ ਜਾਂਦੇ ਰਹੇ ਨੇ ਇਹਨਾਂ ਦੇ ਜਿਹੜੇ ਐਮਐਲਏ, ਐਮਪੀ, ਤੇ ਇਹਨਾਂ ਦੇ ਇੱਥੋਂ ਤੱਕ ਇਕੱਲੇ ਐਮਪੀ ਨਹੀਂ, ਮਿਨਿਸਟਰ ਗਏ ਨੇ। ਐਮਐਲਏ, ਐਮਪੀ ਤਾਂ ਵੱਖਰੀ ਗੱਲ ਹੈ ਨਾ, ਮਿਨਿਸਟਰ ਇਹਨਾਂ ਦੇ ਸਾਡੇ ਕੋਲੇ ਉੱਥੇ ਗਏ ਨੇ।
ਡੱਲੇਵਾਲ ਸਾਹਿਬ, ਜਿਵੇਂ ਹੁਣ ਤੁਸੀਂ 25 ਤਰੀਕ ਦੀ ਗੱਲ ਕੀਤੀ ਹੈ, 25 ਤਰੀਕ ਵਾਸਤੇ ਇੱਕ ਦਿਨ ਦਾ ਤੁਸੀਂ ਉੱਥੇ ਧਰਨਾ ਲਾਉਣਾ ਹੈ, ਉਹਦੀ ਤੁਸੀਂ ਮਨਜ਼ੂਰੀ ਲਈ ਜਿਹੜਾ ਐਪਲੀਕੇਸ਼ਨ ਵੀ ਜਾਰੀ ਕੀਤੀ ਹੈ। ਅਗਰ ਤੁਹਾਨੂੰ ਮਨਜ਼ੂਰੀ ਨਹੀਂ ਮਿਲਦੀ, ਫਿਰ 25 ਤਰੀਕ ਨੂੰ ਜਾਣ ਦਾ ਤੁਹਾਡਾ ਕੈਂਸਲ ਹੋਵੇਗਾ ਜਾਂ ਕੀ ਹੈ?
ਦੇਖੋ, ਸਵਾਲ ਇਹ ਹੈ ਕਿ ਮਨਜ਼ੂਰੀ ਦੇਣਾ ਨਾ ਦੇਣਾ ਇਹ ਸਰਕਾਰ ਦਾ ਕੰਮ ਹੈ। ਇਹਦਾ ਮਤਲਬ ਜੇ ਅਸੀਂ ਨਹੀਂ ਜਾਂਦੇ ਤਾਂ ਸਰਕਾਰ ਜੋ ਸਾਨੂੰ ਚਾਹਵੇ ਤਾਂ ਪ੍ਰੋਟੈਸਟ ਕਰਨ ਦੇਵੇ, ਜੇ ਨਾ ਚਾਹਵੇ ਤਾਂ ਪ੍ਰੋਟੈਸਟ ਕਰਨ ਨਾ ਦੇਵੇ। ਇਹਦਾ ਮਤਲਬ ਫਿਰ ਇਹ ਨਿਕਲਦਾ ਹੈ। ਤੇ ਸਾਡੀਆਂ ਜਿਹੜੀਆਂ ਮੰਗਾਂ, ਸਾਡੇ ਜਿਹੜੇ ਮੁੱਦੇ, ਸਾਡੇ ਮਸਲੇ ਨੇ, ਉਹ ਸਰਕਾਰਾਂ ਨਾਲ ਹੀ ਨੇ। ਇਹਦਾ ਮਤਲਬ ਸਰਕਾਰ ਤਾਂ ਕੱਲ੍ਹ ਨੂੰ ਹਰੇਕ ਪ੍ਰੋਗਰਾਮ ਤੇ ਕਹਿ ਦੂਗੀ ਅਸੀਂ ਨਹੀਂ ਪਰਮਿਸ਼ਨ ਦਿੰਦੇ।
ਮਤਲਬ ਜਾਓਗੇ?
ਸਰਕਾਰ ਪਰਮਿਸ਼ਨ ਆਪਦੇ ਹੀ ਸਰਕਾਰ ਦੇ ਖਿਲਾਫ ਜਿਹਨੇ ਪ੍ਰੋਟੈਸਟ ਕਰਨਾ ਹੈ, ਉਹਨੂੰ ਪਰਮਿਸ਼ਨ ਸਰਕਾਰ ਕਦੋਂ ਕੁ ਦਿੰਦੀ ਹੁੰਦੀ ਹੈ?
ਸਰਕਾਰ ਨੂੰ ਡਰ ਆਣਾ ਨਾ ਕਿ ਤੁਸੀਂ ਪੱਕੇ ਧਰਨੇ ਫੇਰ ਨਾ ਲਾ ਲਓ ਜਿਵੇਂ ਪਹਿਲਾਂ ਲੱਗੇ ਆ ਤੁਸੀਂ।
ਨਹੀਂ, ਉਹ ਸਾਡਾ ਕਲੀਅਰ ਹੈ ਰੋਮਾਣਾ ਸਾਹਿਬ, ਉਸ ਮਾਮਲੇ ਦੇ ਵਿੱਚ ਬਿਲਕੁਲ ਸਾਡਾ ਸਪਸ਼ਟ ਹੈ ਕਿ ਅਸੀਂ ਜਿਹੜਾ ਧਰਨਾ ਦੇਣਾ ਹੈ ਉਹ ਅਗਰ ਇੱਕ ਦਿਨ ਦਾ ਕਹਿ ਕੇ ਜਾਵਾਂਗੇ ਤਾਂ ਇੱਕ ਦਿਨ ਦਾ ਹੀ ਹੈ। ਅਗਰ ਅਸੀਂ ਉੱਥੇ ਐਲਾਨ ਕਰਕੇ ਜਾਵਾਂਗੇ ਕਿ ਅਣਮਿੱਥੇ ਸਮੇਂ ਲਈ ਬੈਠਾਂਗੇ ਤਾਂ ਉਹ ਸਾਡਾ ਅਣਮਿੱਥੇ ਸਮੇਂ ਦਾ ਹੈ। ਸਾਡਾ ਵੀ ਇੱਕ ਕਰੈਕਟਰ ਹੈ, ਸਾਡੀ ਵੀ ਇੱਕ ਸੋਚ ਹੈ, ਸਾਡੀ ਵੀ ਇੱਕ ਸਮਝ ਹੈ। ਅਸੀਂ ਪੂਰੇ ਦੇਸ਼ ਨੂੰ, ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਨਾਲ ਲੈ ਕੇ ਜਾਣਾ ਹੈ। ਅਸੀਂ ਲੂੰਬੜ ਦੀ ਤਰ੍ਹਾਂ ਚਾਲਾਂ ਖੇਡ ਕੇ ਨਹੀਂ ਜਿੱਤ ਸਕਦੇ। ਅਸੀਂ ਮਤਲਬ ਕਲੀਅਰ ਕੱਟ ਸਾਫ਼ ਲੜਾਈ ਨੂੰ ਲੜ ਕੇ ਹੀ ਜਿੱਤ ਸਕਦੇ ਹਾਂ ਤੇ ਉਸ ਲੜਾਈ ਨੂੰ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਮੰਗਾਂ ਦੱਸਦੀਆਂ, ਕਿਹੜੀਆਂ ਕਿਹੜੀਆਂ ਮੰਗਾਂ?